ਬਹੁਤ ਚਮਤਕਾਰ ਹੁੰਦੇ ਆ, ਇੱਥੇ ਹੀ ਜਾਂਦਾ ਮੈਂ ਹਰ ਇੱਕ ਵਾਰੀ।
ਕਿਹੜੇ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਹੜਾ ਚਮਤਕਾਰ ਹੋਇਆ?
ਇੱਕ ਨਵੰਬਰ, ਇੱਕ ਜਨਵਰੀ ਨੂੰ ਨਵੇਂ ਸਾਲ ਵਿੱਚ ਮੇਰੇ ਗੁੜੀਆ ਇੱਥੇ ਹੀ ਮਿਲੀ ਹੈ ਬਾਬਾ ਜੀ ਦੇ।
ਕੀ ਬਾਤ ਹੈ! ਕਿੰਨੇ ਟਾਈਮ ਤੋਂ ਸੀਗੇ ਉਮੀਦ ਸੀਗੀ ਪਰ ਕੁੜੀ
ਬਹੁਤ ਉਮੀਦ ਸੀ ਬਾਬਾ ਜੀ ਤੇ, ਬਾਬਾ ਜੀ ਨੇ ਸਾਰੀ ਆਸਾਂ ਪੂਰੀਆਂ ਕੀਤੀਆਂ ਮੇਰੀਆਂ ਜੀ।
ਕੀ ਬਾਤ ਹੈ! ਮਤਲਬ ਸਾਰੇ ਡਾਕਟਰ ਫੇਲ ਹੋ ਗਏ ਸੀ, ਬਾਬਾ ਜੀ ਦੇ ਇੱਥੇ ਹਾਜ਼ਰੀ ਲਾਈ ਤਾਂ ਉਹ ਪੂਰੀ ਹੋ ਗਈ।
ਸਭ ਚਮਤਕਾਰ ਆ ਬਾਬਾ ਜੀ ਦੇ, ਚਮਤਕਾਰ ਆ ਜੀ।
ਕੀ ਬਾਤ ਹੈ! ਅੱਛਾ, ਜਿਹੜੀ ਸੰਗਤ ਘਰੇ ਬੈਠੀ ਹੈ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਇੱਕ ਵਾਰੀ ਆਓ, ਤੁਹਾਡੇ ਆ ਕੇ ਪਤਾ ਲੱਗੇਗਾ ਬਾਬਾ ਜੀ ਕਿੱਦਾਂ ਹੱਥ ਵੜਦੇ ਆ। ਡੁੱਬੇ ਗਏ ਸਭ ਤੁਹਾਡੇ ਕਲੀਅਰ ਹੋਣਗੇ ਤੁਹਾਡੇ।
ਕੀ ਬਾਤ ਹੈ! ਅਸੀਂ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਜਿਹੜੀ ਹੈ ਕਿੰਨੀ ਜ਼ਿਆਦਾ ਖੁਸ਼ ਹੈ, ਮਨ ਦੇ ਵਿੱਚ ਜਿਹੜੇ ਇੱਛਾਵਾਂ ਲੈ ਕੇ ਆ ਰਹੇ ਨੇ। ਸੋ ਕਿਤੇ ਨਾ ਕਿਤੇ ਮੈਂ ਗੱਲ ਕਰਾਂ ਸੇਵਾ ਦੀ, ਸੋ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਸੇਵਾ ਜਿਹੜੀ ਹੈ ਚੱਲ ਰਹੀ ਹੈ, ਹੋਰ ਵੀ ਆਪਾਂ ਤੁਹਾਡੇ ਨਾਲ ਗੱਲ ਕਰਾਵਾਂਗੇ। ਸੋ ਸੰਗਤ ਜਿਹੜੀ ਇੱਥੇ ਸਾਡੇ ਨਾਲ ਅ, ਜਿਹੜੀ ਹੈ ਰੂਬਰੂ ਹੋ ਰਹੀ ਹੈ, ਉਹਦੇ ਨਾਲ ਜ਼ਰੂਰ ਗੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਬਹੁਤ ਚਮਤਕਾਰ ਹੁੰਦੇ ਆ, ਇੱਥੇ ਹੀ ਜਾਂਦਾ ਮੈਂ ਹਰ ਇੱਕ ਵਾਰੀ।
ਕਿਹੜੇ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਹੜਾ ਚਮਤਕਾਰ ਹੋਇਆ?
ਇੱਕ ਨਵੰਬਰ, ਇੱਕ ਜਨਵਰੀ ਨੂੰ ਨਵੇਂ ਸਾਲ ਵਿੱਚ ਮੇਰੇ ਗੁੜੀਆ ਇੱਥੇ ਹੀ ਮਿਲੀ ਹੈ ਬਾਬਾ ਜੀ ਦੇ।
ਕੀ ਬਾਤ ਹੈ! ਕਿੰਨੇ ਟਾਈਮ ਤੋਂ ਸੀਗੇ ਉਮੀਦ ਸੀਗੀ ਪਰ ਕੁੜੀ
ਬਹੁਤ ਉਮੀਦ ਸੀ ਬਾਬਾ ਜੀ ਤੇ, ਬਾਬਾ ਜੀ ਨੇ ਸਾਰੀ ਆਸਾਂ ਪੂਰੀਆਂ ਕੀਤੀਆਂ ਮੇਰੀਆਂ ਜੀ।
ਕੀ ਬਾਤ ਹੈ! ਮਤਲਬ ਸਾਰੇ ਡਾਕਟਰ ਫੇਲ ਹੋ ਗਏ ਸੀ, ਬਾਬਾ ਜੀ ਦੇ ਇੱਥੇ ਹਾਜ਼ਰੀ ਲਾਈ ਤਾਂ ਉਹ ਪੂਰੀ ਹੋ ਗਈ।
ਸਭ ਚਮਤਕਾਰ ਆ ਬਾਬਾ ਜੀ ਦੇ, ਚਮਤਕਾਰ ਆ ਜੀ।
ਕੀ ਬਾਤ ਹੈ! ਅੱਛਾ, ਜਿਹੜੀ ਸੰਗਤ ਘਰੇ ਬੈਠੀ ਹੈ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਇੱਕ ਵਾਰੀ ਆਓ, ਤੁਹਾਡੇ ਆ ਕੇ ਪਤਾ ਲੱਗੇਗਾ ਬਾਬਾ ਜੀ ਕਿੱਦਾਂ ਹੱਥ ਵੜਦੇ ਆ। ਡੁੱਬੇ ਗਏ ਸਭ ਤੁਹਾਡੇ ਕਲੀਅਰ ਹੋਣਗੇ ਤੁਹਾਡੇ।
ਕੀ ਬਾਤ ਹੈ! ਅਸੀਂ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਜਿਹੜੀ ਹੈ ਕਿੰਨੀ ਜ਼ਿਆਦਾ ਖੁਸ਼ ਹੈ, ਮਨ ਦੇ ਵਿੱਚ ਜਿਹੜੇ ਇੱਛਾਵਾਂ ਲੈ ਕੇ ਆ ਰਹੇ ਨੇ। ਸੋ ਕਿਤੇ ਨਾ ਕਿਤੇ ਮੈਂ ਗੱਲ ਕਰਾਂ ਸੇਵਾ ਦੀ, ਸੋ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਸੇਵਾ ਜਿਹੜੀ ਹੈ ਚੱਲ ਰਹੀ ਹੈ, ਹੋਰ ਵੀ ਆਪਾਂ ਤੁਹਾਡੇ ਨਾਲ ਗੱਲ ਕਰਾਵਾਂਗੇ। ਸੋ ਸੰਗਤ ਜਿਹੜੀ ਇੱਥੇ ਸਾਡੇ ਨਾਲ ਅ, ਜਿਹੜੀ ਹੈ ਰੂਬਰੂ ਹੋ ਰਹੀ ਹੈ, ਉਹਦੇ ਨਾਲ ਜ਼ਰੂਰ ਗੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਬਹੁਤ ਚਮਤਕਾਰ ਹੁੰਦੇ ਆ, ਇੱਥੇ ਹੀ ਜਾਂਦਾ ਮੈਂ ਹਰ ਇੱਕ ਵਾਰੀ।
ਕਿਹੜੇ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਹੜਾ ਚਮਤਕਾਰ ਹੋਇਆ?
ਇੱਕ ਨਵੰਬਰ, ਇੱਕ ਜਨਵਰੀ ਨੂੰ ਨਵੇਂ ਸਾਲ ਵਿੱਚ ਮੇਰੇ ਗੁੜੀਆ ਇੱਥੇ ਹੀ ਮਿਲੀ ਹੈ ਬਾਬਾ ਜੀ ਦੇ।
ਕੀ ਬਾਤ ਹੈ! ਕਿੰਨੇ ਟਾਈਮ ਤੋਂ ਸੀਗੇ ਉਮੀਦ ਸੀਗੀ ਪਰ ਕੁੜੀ
ਬਹੁਤ ਉਮੀਦ ਸੀ ਬਾਬਾ ਜੀ ਤੇ, ਬਾਬਾ ਜੀ ਨੇ ਸਾਰੀ ਆਸਾਂ ਪੂਰੀਆਂ ਕੀਤੀਆਂ ਮੇਰੀਆਂ ਜੀ।
ਕੀ ਬਾਤ ਹੈ! ਮਤਲਬ ਸਾਰੇ ਡਾਕਟਰ ਫੇਲ ਹੋ ਗਏ ਸੀ, ਬਾਬਾ ਜੀ ਦੇ ਇੱਥੇ ਹਾਜ਼ਰੀ ਲਾਈ ਤਾਂ ਉਹ ਪੂਰੀ ਹੋ ਗਈ।
ਸਭ ਚਮਤਕਾਰ ਆ ਬਾਬਾ ਜੀ ਦੇ, ਚਮਤਕਾਰ ਆ ਜੀ।
ਕੀ ਬਾਤ ਹੈ! ਅੱਛਾ, ਜਿਹੜੀ ਸੰਗਤ ਘਰੇ ਬੈਠੀ ਹੈ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਇੱਕ ਵਾਰੀ ਆਓ, ਤੁਹਾਡੇ ਆ ਕੇ ਪਤਾ ਲੱਗੇਗਾ ਬਾਬਾ ਜੀ ਕਿੱਦਾਂ ਹੱਥ ਵੜਦੇ ਆ। ਡੁੱਬੇ ਗਏ ਸਭ ਤੁਹਾਡੇ ਕਲੀਅਰ ਹੋਣਗੇ ਤੁਹਾਡੇ।
ਕੀ ਬਾਤ ਹੈ! ਅਸੀਂ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਜਿਹੜੀ ਹੈ ਕਿੰਨੀ ਜ਼ਿਆਦਾ ਖੁਸ਼ ਹੈ, ਮਨ ਦੇ ਵਿੱਚ ਜਿਹੜੇ ਇੱਛਾਵਾਂ ਲੈ ਕੇ ਆ ਰਹੇ ਨੇ। ਸੋ ਕਿਤੇ ਨਾ ਕਿਤੇ ਮੈਂ ਗੱਲ ਕਰਾਂ ਸੇਵਾ ਦੀ, ਸੋ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਸੇਵਾ ਜਿਹੜੀ ਹੈ ਚੱਲ ਰਹੀ ਹੈ, ਹੋਰ ਵੀ ਆਪਾਂ ਤੁਹਾਡੇ ਨਾਲ ਗੱਲ ਕਰਾਵਾਂਗੇ। ਸੋ ਸੰਗਤ ਜਿਹੜੀ ਇੱਥੇ ਸਾਡੇ ਨਾਲ ਅ, ਜਿਹੜੀ ਹੈ ਰੂਬਰੂ ਹੋ ਰਹੀ ਹੈ, ਉਹਦੇ ਨਾਲ ਜ਼ਰੂਰ ਗੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਬਹੁਤ ਚਮਤਕਾਰ ਹੁੰਦੇ ਆ, ਇੱਥੇ ਹੀ ਜਾਂਦਾ ਮੈਂ ਹਰ ਇੱਕ ਵਾਰੀ।
ਕਿਹੜੇ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਹੜਾ ਚਮਤਕਾਰ ਹੋਇਆ?
ਇੱਕ ਨਵੰਬਰ, ਇੱਕ ਜਨਵਰੀ ਨੂੰ ਨਵੇਂ ਸਾਲ ਵਿੱਚ ਮੇਰੇ ਗੁੜੀਆ ਇੱਥੇ ਹੀ ਮਿਲੀ ਹੈ ਬਾਬਾ ਜੀ ਦੇ।
ਕੀ ਬਾਤ ਹੈ! ਕਿੰਨੇ ਟਾਈਮ ਤੋਂ ਸੀਗੇ ਉਮੀਦ ਸੀਗੀ ਪਰ ਕੁੜੀ
ਬਹੁਤ ਉਮੀਦ ਸੀ ਬਾਬਾ ਜੀ ਤੇ, ਬਾਬਾ ਜੀ ਨੇ ਸਾਰੀ ਆਸਾਂ ਪੂਰੀਆਂ ਕੀਤੀਆਂ ਮੇਰੀਆਂ ਜੀ।
ਕੀ ਬਾਤ ਹੈ! ਮਤਲਬ ਸਾਰੇ ਡਾਕਟਰ ਫੇਲ ਹੋ ਗਏ ਸੀ, ਬਾਬਾ ਜੀ ਦੇ ਇੱਥੇ ਹਾਜ਼ਰੀ ਲਾਈ ਤਾਂ ਉਹ ਪੂਰੀ ਹੋ ਗਈ।
ਸਭ ਚਮਤਕਾਰ ਆ ਬਾਬਾ ਜੀ ਦੇ, ਚਮਤਕਾਰ ਆ ਜੀ।
ਕੀ ਬਾਤ ਹੈ! ਅੱਛਾ, ਜਿਹੜੀ ਸੰਗਤ ਘਰੇ ਬੈਠੀ ਹੈ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਇੱਕ ਵਾਰੀ ਆਓ, ਤੁਹਾਡੇ ਆ ਕੇ ਪਤਾ ਲੱਗੇਗਾ ਬਾਬਾ ਜੀ ਕਿੱਦਾਂ ਹੱਥ ਵੜਦੇ ਆ। ਡੁੱਬੇ ਗਏ ਸਭ ਤੁਹਾਡੇ ਕਲੀਅਰ ਹੋਣਗੇ ਤੁਹਾਡੇ।
ਕੀ ਬਾਤ ਹੈ! ਅਸੀਂ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਜਿਹੜੀ ਹੈ ਕਿੰਨੀ ਜ਼ਿਆਦਾ ਖੁਸ਼ ਹੈ, ਮਨ ਦੇ ਵਿੱਚ ਜਿਹੜੇ ਇੱਛਾਵਾਂ ਲੈ ਕੇ ਆ ਰਹੇ ਨੇ। ਸੋ ਕਿਤੇ ਨਾ ਕਿਤੇ ਮੈਂ ਗੱਲ ਕਰਾਂ ਸੇਵਾ ਦੀ, ਸੋ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਸੇਵਾ ਜਿਹੜੀ ਹੈ ਚੱਲ ਰਹੀ ਹੈ, ਹੋਰ ਵੀ ਆਪਾਂ ਤੁਹਾਡੇ ਨਾਲ ਗੱਲ ਕਰਾਵਾਂਗੇ। ਸੋ ਸੰਗਤ ਜਿਹੜੀ ਇੱਥੇ ਸਾਡੇ ਨਾਲ ਅ, ਜਿਹੜੀ ਹੈ ਰੂਬਰੂ ਹੋ ਰਹੀ ਹੈ, ਉਹਦੇ ਨਾਲ ਜ਼ਰੂਰ ਗੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।